ਆਈਪੀਐਸ ਅਫਸਰ ਵਾਈ ਪੂਰਨ ਕੁਮਾਰ ਨੂੰ ਜਾਤੀ ਵਿਤਕਰੇ ਕਾਰਨ ਖੁਦਕੁਸ਼ੀ ਕਰਨੀ ਪਈ। ਇਸ ਨਾਲ ਪੂਰੇ ਦਲਿਤ ਸਮਾਜ ਅੰਦਰ ਰੋਸ ਹੈ। ਇਸ ਸਬੰਧੀ ਅੱਜ ਬਸਪਾ ਵੱਲੋਂ ਜਲੰਧਰ ਵਿਖੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਅੱਗੇ ਰੋਸ ਪ੍ਰਦਰਸ਼ਨ ਕੀਤਾ ਤੇ ਹਰਿਆਣਾ ਸਰਕਾਰ ਨੂੰ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਗਈ। ਪ੍ਰਸ਼ਾਸਨ ਨੂੰ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਦਿੱਤਾ ਗਿਆ। ਬਸਪਾ ਦੇ ਜਨਰਲ ਸਕੱਤਰ ਪੰਜਾਬ ਬਲਵਿੰਦਰ ਕੁਮਾਰ ਨੇ ਕਿਹਾ ਕਿ ਜੋ ਵਾਈ ਪੂਰਨ ਕੁਮਾਰ ਨਾਲ ਜਾਤੀ ਵਿਤਕਰਾ ਕੀਤਾ ਗਿਆ ਹੈ, ਉਹ ਬਹੁਤ ਸ਼ਰਮਨਾਕ ਹੈ। ਆਈਪੀਐਸ ਅਫਸਰ ਨਾਲ ਵੀ ਜੇ ਇਸ ਤਰ੍ਹਾਂ ਦੇ ਜਾਤੀ ਵਿਤਕਰੇ ਕੀਤੇ ਜਾ ਰਹੇ ਹਨ ਤਾਂ ਆਮ ਦਲਿਤ ਕਿਸ ਤਰ੍ਹਾਂ ਸੁਰੱਖਿਅਤ ਹੋਵੇਗਾ? ਉਹਨਾਂ ਮੌਤ ਦੇ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ। ਇਸ ਮੌਕੇ ਤੀਰਥ ਰਾਜਪੁਰਾ ਕੋਆਰਡੀਨੇਟਰ, ਗੁਰਮੇਲ ਚੁੰਬਰ, ਜਗਦੀਸ਼ ਸ਼ੇਰਪੁਰੀ ਜ਼ਿਲ੍ਹਾ ਪ੍ਰਧਾਨ, ਖੁਸ਼ੀ ਰਾਮ ਪ੍ਰਭਾਰੀ ਜ਼ਿਲ੍ਹਾ ਜਲੰਧਰ, ਸੁਸ਼ੀਲ ਬਿਰਦੀ, ਰਾਮ ਸਰੂਪ ਸਰੋਏ, ਡਾਕਟਰ ਗਿਆਨ ਚੰਦ, ਐਸਡੀਓ ਸਤਪਾਲ ਗੁਰਾਇਆ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਬਸਪਾ ਵਰਕਰ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਵਿੱਚ ਜਿਹੜੇ ਵਾਈ ਪੂਰਨ ਕੁਮਾਰ ਜਿਹੜੇ ਸੀਗੇ, ਏਡੀਜੀਪੀ ਰੈਂਕ ਦੇ ਅਫਸਰ ਸੀਗੇ ਔਰ ਉਹਨਾਂ ਨੇ ਉੱਥੇ ਦੇ ਜਿਹੜੇ ਹਰਿਆਣਾ ਸਰਕਾਰ ਦੇ ਵਿੱਚ, ਬੀਜੇਪੀ ਸਰਕਾਰ ਦੇ ਜਿਹੜੇ ਡੀਜੀਪੀ ਸੀਗੇ, ਐਸਪੀ ਸੀਗੇ, ਉਹਨਾਂ ਤੋਂ ਪਰੇਸ਼ਾਨ ਹੋ ਕੇ ਉਹਨਾਂ ਨੇ ਸੁਸਾਈਡ ਕਰ ਲਈ ਤੇ ਉਹਨੂੰ ਲੈ ਕੇ ਜਿਹੜਾ ਦੇਸ਼ ਭਰ ਦੀਆਂ, ਖਾਸ ਕਰ ਜਿਹੜੇ ਦਲਿਤ ਬੈਕਵਰਡ ਕਲਾਸਾਂ, ਉਹਨਾਂ ਦੇ ਵਿੱਚ ਰੋਸ ਆ, ਕਿਉਂਕਿ ਪੰਜਾਬ ਦੇ ਵਿੱਚ ਵੀ ਚਾਹੇ ਆਪ ਦੀ ਸਰਕਾਰ ਹੈ, ਇੱਥੇ ਵੀ ਰੋਜ਼ਾਨਾ ਕਿਰਤੀ ਕਿਸਾਨ ਆ ਔਰ ਮਤਲਬ ਜਿੱਥੇ ਬਾਕੀ ਵਰਗਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਉੱਥੇ ਹੀ ਦਲਿਤਾਂ ਨੂੰ ਵੀ ਬਣਾਇਆ ਜਾ ਰਿਹਾ। ਇਸ ਕਰਕੇ ਜਿਹੜੇ ਇਹ ਵਾਈ ਪੂਰਨ ਦਾ ਜਿਹੜੀ ਸੁਸਾਈਡ ਦਾ ਮਸਲਾ ਆ, ਇਹਨੇ ਦੁਬਾਰਾ ਜਿਹੜੇ ਦਲਿਤਾਂ ਦਾ ਇਸ ਦੇਸ਼ ਦੇ ਵਿੱਚ ਦਮਨ ਹੋ ਰਿਹਾ, ਉਹਨੂੰ ਮੁੜ ਜਿਹੜਾ ਇੱਕ ਸੈਂਟਰ ਸਟੇਜ ਤੇ ਦਲਿਤਾਂ ਨੂੰ ਸੋਚਣ ਤੇ ਮਜਬੂਰ ਕੀਤਾ ਵੀ ਜੇਕਰ ਆਪਾਂ ਆਮ ਕਹਿੰਦੇ ਆ ਵੀ ਸਾਡੇ ਬੱਚਿਆਂ ਨੂੰ ਆਈਏਐਸ ਬਣਾਓ, ਆਈਪੀਐਸ ਆਫੀਸਰ ਬਣਾਓ, ਜੇ ਇਦਾਂ ਦੇ ਹੀ ਇਸ ਲੈਵਲ ਦੇ ਆਫੀਸਰ ਦੇ ਨਾਲ ਹੀ ਸ਼ੋਸ਼ਣ ਹੋ ਰਿਹਾ, ਵਿਕਟਿਮਾਈਜੇਸ਼ਨ ਹੋ ਰਹੀ ਆ, ਤੇ ਫਿਰ ਆਮ ਬੰਦੇ ਦਾ ਕੀ ਉਹਦੇ ਰਾਈਟ ਬਚਣਗੇ? ਤੇ ਇਸ ਕਰਕੇ ਇਸ ਮੁੱਦੇ ਨੂੰ ਲੈ ਕੇ ਪੂਰਾ ਜਿਹੜੀ ਬਹੁਜਨ ਸਮਾਜ ਪਾਰਟੀ ਆ, ਉਹਦੇ ਵੱਲੋਂ ਤਿੰਨ ਸਟੇਟਾਂ ਦੇ ਵਿੱਚ ਜਿਹੜੇ ਅੱਜ ਪ੍ਰਦਰਸ਼ਨ ਰੱਖੇ ਆ। ਹਰਿਆਣੇ ਵਿੱਚ, ਕਿਉਂਕਿ ਜਿੱਥੇ ਦੀ ਇਹ ਘਟਨਾ ਆ, ਉੱਥੇ ਜ਼ਿਲ੍ਹਾ ਪੱਧਰੀ ਪ੍ਰਦਰਸ਼ਨ ਪੰਜਾਬ ਹਰਿਆਣੇ ਦੇ ਵਿੱਚ ਆ। ਇਸ ਤਰ੍ਹਾਂ ਹੀ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਰਣਜੀਤ ਸਿੰਘ ਬੈਣੀਪਾਲ ਜੀ ਜਿਹੜੇ ਸਾਡੇ ਸਟੇਟ ਦੇ ਇੰਚਾਰਜ ਹਨ, ਉਹ ਸਾਰਿਆਂ ਦੀ ਅਗਵਾਈ ਦੇ ਵਿੱਚ ਜਿਹੜਾ ਜ਼ਿਲ੍ਹਾ ਪੱਧਰੀ ਪ੍ਰਦਰਸ਼ਨ ਕਰ ਰਹੇ ਆ ਔਰ ਚੰਡੀਗੜ੍ਹ ਦੇ ਵਿੱਚ ਰੱਖੇ ਆ। ਔਰ ਇਸ ਦੇ ਨਾਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿੱਥੇ ਹਰਿਆਣੇ ਦੇ ਵਿੱਚ ਜਿਹੜੇ ਬੈਕਵਰਡ ਕਲਾਸ ਆ, ਕਿਰਤੀ ਕਿਸਾਨ ਆ, ਦਲਿਤਾਂ ਦਾ ਦਮਨ ਕੀਤਾ ਜਾ ਰਿਹਾ, ਉਸ ਤਰ੍ਹਾਂ ਹੀ ਪੰਜਾਬ ਦੇ ਵਿੱਚ ਆਪ ਸਰਕਾਰ ਦੇ ਰਾਹੀਂ ਬਹੁਤ ਵੱਡੇ ਪੱਧਰ ਤੇ ਜਿਹੜੇ ਕਿਸਾਨਾਂ ਦੇ ਮਸਲੇ ਤਾਂ ਆਪਾਂ ਦੇਖਦੇ ਹੀ ਆ, ਪਰ ਦਲਿਤਾਂ ਦੇ ਜਿਹੜਾ ਬਹੁਤ ਘੱਟ ਸੁਰਖੀਆਂ ਚ ਆਉਂਦੇ, ਕਿਉਂਕਿ ਉਹਨਾਂ ਦੀ ਆਵਾਜ਼ ਇੰਨੀ ਉਹ ਇੱਕ ਬੁਲੰਦ ਨਹੀਂ ਹੁੰਦੀ, ਤੇ ਉਹਨਾਂ ਦੇ ਖਿਲਾਫ ਬਹੁਤ ਵੱਡੇ ਪੱਧਰ ਤੇ ਆਪ ਸਰਕਾਰ ਆਪ ਸਰਕਾਰ ਤੇ ਪੁਲਿਸ ਦੇ ਵਿੱਚੋਂ ਗੱਠਜੋੜ ਦੇ ਰਾਹੀਂ ਦਮਨ ਕੀਤਾ ਜਾ ਰਿਹਾ। ਜਲੰਧਰ ਦੇ ਵਿੱਚ ਦਿਹਾਤੀ ਦੇ ਵਿੱਚ ਹੀ ਇਦਾਂ ਦੇ ਕਾਫੀ ਮਸਲੇ ਹੈਗੇ ਆ ਔਰ ਜਿਹੜੇ ਇੱਥੇ ਦੇ ਐਸਐਸਪੀ ਹੈਗੇ ਆ ਸਰਦਾਰ ਹਰਵਿੰਦਰ ਸਿੰਘ ਵਿਰਕ, ਐਸਐਸਪੀ ਦਿਹਾਤੀ, ਵੀ ਇਹ ਪਤਾ ਨਹੀਂ ਆਪ ਕਰ ਰਹੇ ਆ ਜਾਂ ਉਹਨਾਂ ਦੇ ਸੱਤਾਧਾਰੀ ਧਿਰ ਦਾ ਪ੍ਰੈਸ਼ਰ ਆ। ਲਗਾਤਾਰ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਆ, ਨਜਾਇਜ਼ ਬੰਦਿਆਂ ਦੀ ਗ੍ਰਿਫਤਾਰੀਆਂ ਕਰਕੇ ਜੇਲ੍ਹ ਭੇਜਿਆ ਜਾ ਰਿਹਾ ਆ, ਸਰਪੰਚਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਔਰ ਬੇਗੁਨਾਹੇ ਕੀਤੇ ਜਾ ਚੁੱਕੇ ਲੋਕ ਉਹਨਾਂ ਦੇ ਚਲਾਨ ਪੇਸ਼ ਕੀਤੇ ਜਾਂਦੇ ਆ। ਤੇ ਇਸ ਕਰਕੇ ਸਾਰੀਆਂ ਹੀ ਸਰਕਾਰਾਂ ਦਮਨ ਕਰ ਰਹੀਆਂ ਆ ਤੇ ਉਹਦੇ ਖਿਲਾਫ ਅਸੀਂ ਜਿਹੜਾ ਅੱਜ ਪ੍ਰੋਟੈਸਟ ਕਰਨ ਇੱਥੇ ਆਏ ਹਾਂ।